ਇੱਕ ਵਾਰ ਨਾ ਸ਼ੇਰ ਭੇੜੀਏ ਨੂੰ ਕਹਿੰਦਾ ਕਿ ਭੇੜੀਏ, ਅੱਜ ਮੇਰਾ ਗਧਾ ਖਾਣ ਨੂੰ ਮਨ ਕਰ ਰਿਹਾ, ਜਾ ਕੋਈ ਗਧੇ ਨੂੰ ਬੁਲਾ ਕੇ ਲਿਆ। ਤਾਂ ਭੇੜੀਆ ਜੰਗਲ ਦੇ ਵਿੱਚ ਜਾਂਦਾ ਤੇ ਗਧੇ ਕੋਲ ਜਾਂਦਾ, ਉਸ ਨੂੰ ਕਹਿੰਦਾ ਕਿ ਆ ਜਾ, ਤੈਨੂੰ ਸ਼ੇਰ ਨੇ ਬੁਲਾਇਆ। ਤਾਂ ਗਧਾ ਕਹਿੰਦਾ, ਮੈਂ ਨਹੀਂ ਜਾਂਦਾ, ਸ਼ੇਰ ਤਾਂ ਮੈਨੂੰ ਖਾ ਜੂਗਾ। ਉਹ ਕਹਿੰਦਾ, ਨਹੀਂ ਨਹੀਂ, ਸ਼ੇਰ ਨੇ ਤੈਨੂੰ ਰਾਜਾ ਬਣਾਉਣਾ, ਤਾਂ ਕਰਕੇ ਤੈਨੂੰ ਬੁਲਾਇਆ, ਆ ਜਾ ਮੇਰੇ ਨਾਲ ਚੱਲ। ਤਾਂ ਗਧਾ ਭੇੜੀਏ ਦੇ ਨਾਲ ਸ਼ੇਰ ਕੋਲੇ ਆ ਜਾਂਦਾ। ਜਦੋਂ ਉਹ ਸ਼ੇਰ ਕੋਲੇ ਆ ਜਾਂਦਾ ਤਾਂ ਸ਼ੇਰ ਉਸ ਦਾ ਕੰਨ ਖਾ ਜਾਂਦਾ। ਤਾਂ ਗਧਾ ਉੱਥੋਂ ਛੁਡਾ ਕੇ ਭੱਜ ਜਾਂਦਾ। ਭੱਜ ਜਾਂਦਾ ਤਾਂ ਸ਼ੇਰ ਭੇੜੀਏ ਨੂੰ ਕਹਿੰਦਾ, ਯਾਰ ਉਹ ਤਾਂ ਭੱਜ ਗਿਆ, ਜਾ ਤੂੰ ਦੁਬਾਰਾ ਬੁਲਾ ਕੇ ਲਿਆ ਉਸ ਨੂੰ। ਤਾਂ ਭੇੜੀਆ ਗਧੇ ਕੋਲ ਦੁਬਾਰੇ ਜਾਂਦਾ, ਉਸ ਨੂੰ ਕਹਿੰਦਾ, ਤੂੰ ਭੱਜ ਕਿਉਂ ਆਇਆ? ਗਧਾ ਕਹਿੰਦਾ, ਉਹ ਤਾਂ ਮੇਰਾ ਕੰਨ ਖਾ ਗਿਆ, ਮੈਨੂੰ ਤਾਂ ਖਾ ਜੂ ਉਹ। ਕਹਿੰਦਾ, ਨਹੀਂ, ਉਹਨੇ ਕੰਨ ਤੇਰਾ ਤਾਂ ਖਾਧਾ, ਉਹਨੇ ਤਾਜ ਪਾਉਣਾ ਸੀ ਤੇਰੇ ਸਿਰ ਦੇ ਉੱਪਰ ਤੇ ਤੇਰੇ ਕੰਨ ਆ ਜਿਹੜੇ ਉਹ ਅੜ ਰਹੇ ਸੀ, ਤਾਂ ਕਰਕੇ ਉਹਨੇ ਤੇਰਾ ਕੰਨ ਖਾਧਾ। ਤਾਂ ਕਹਿੰਦਾ, ਆ ਜਾ ਤੂੰ ਚੱਲ ਦੁਬਾਰੇ ਮੇਰੇ ਨਾਲ, ਆਪਾਂ ਸ਼ੇਰ ਕੋਲੇ ਚੱਲਦੇ ਹਾਂ। ਤਾਂ ਉਹ ਦੁਬਾਰੇ ਸ਼ੇਰ ਕੋਲੇ ਆ ਜਾਂਦੇ ਆ। ਜੋ ਦੁਬਾਰੇ ਆਉਂਦੇ ਆ ਤਾਂ ਸ਼ੇਰ ਗਧੇ ਦੀ ਪੂਛ ਖਾ ਜਾਂਦਾ। ਤਾਂ ਗਧਾ ਦੁਬਾਰੇ ਫੇਰ ਭੱਜ ਆਉਂਦਾ ਉੱਥੋਂ। ਤੇ ਉਹ ਕਹਿੰਦਾ, ਇਹ ਤਾਂ ਦੁਬਾਰੇ ਭੱਜ ਗਿਆ। ਭੇੜੀਏ ਨੂੰ ਕਹਿੰਦਾ ਸ਼ੇਰ, ਕਹਿੰਦਾ, ਇਹਨੂੰ ਦੁਬਾਰੇ ਬੁਲਾ ਕੇ ਲਿਆ। ਤਾਂ ਭੇੜੀਆ ਗਧੇ ਕੋਲ ਦੁਬਾਰੇ ਆਉਂਦਾ ਤੇ ਉਹਨੂੰ ਕਹਿੰਦਾ, ਤੂੰ ਭੱਜ ਕਿਉਂ ਆਇਆ? ਉਹ ਗਧਾ ਭੇੜੀਏ ਨੂੰ ਕਹਿੰਦਾ, ਸ਼ੇਰ ਮੇਰੀ ਪੂਛ ਖਾ ਗਿਆ, ਕਹਿੰਦਾ ਇਹ ਤਾਂ ਮੈਨੂੰ ਖਾ ਜਾਊਗਾ। ਕਹਿੰਦਾ, ਨਹੀਂ, ਉਹਨੇ ਤੈਨੂੰ ਤਾਜ ਤੇ ਬਿਠਾਉਣਾ ਸੀ ਤੇ ਤੇਰੀ ਪੂਛ ਆ ਜਿਹੜੀ ਉਹ ਅੜ ਰਹੀ ਸੀ, ਕਹਿੰਦਾ ਤਾਂ ਕਰਕੇ ਤੇਰੀ ਪੂਛ ਖਾਧੀ ਆ, ਤੂੰ ਭੱਜ ਕੇ ਕਿਉਂ ਆ ਗਿਆ? ਕਹਿੰਦਾ, ਚੱਲ ਮੇਰੇ ਨਾਲ ਦੁਬਾਰੇ ਚੱਲ। ਤੇ ਜਦੋਂ ਤੀਜੀ ਵਾਰ ਗਧਾ ਸ਼ੇਰ ਕੋਲ ਜਾਂਦਾ ਗਾ ਤਾਂ ਸ਼ੇਰ ਉਸ ਨੂੰ ਮਾਰ ਦਿੰਦਾ ਤੇ ਭੇੜੀਏ ਨੂੰ ਕਹਿੰਦਾ, ਜਾ ਇਹਦਾ ਦਿਮਾਗ, ਕਿਡਨੀ ਤੇ ਅੱਖਾਂ ਕੱਢ ਕੇ ਲਿਆ। ਤਾਂ ਭੇੜੀਆ ਉਸ ਦੀਆਂ ਅੱਖਾਂ ਤੇ ਕਿਡਨੀ ਕੱਢ ਲੈਂਦਾ, ਦਿਮਾਗ ਕੱਢ ਲੈਂਦਾ, ਦਿਮਾਗ ਆਪ ਖਾ ਜਾਂਦਾ ਤੇ ਸ਼ੇਰ ਦੇ ਕੋਲ ਲਿਆ ਕੇ ਰੱਖ ਦਿੰਦਾ। ਸ਼ੇਰ ਕਹਿੰਦਾ ਵੀ ਠੀਕ ਹੈ, ਅੱਖਾਂ ਵੀ ਹੈਗੀਆਂ, ਕਿਡਨੀ ਵੀ ਹੈ, ਇਹਦਾ ਦਿਮਾਗ ਕਿੱਥੇ ਗਿਆ? ਤਾਂ ਭੇੜੀਆ ਕਹਿੰਦਾ, ਜੇ ਇਹਦਾ ਦਿਮਾਗ ਹੁੰਦਾ ਤਾਂ ਇਹ ਤੀਜੀ ਵਾਰ ਤੇਰੇ ਕੋਲ ਕਿਉਂ ਆਉਂਦਾ? ਇਹ ਗੱਲ ਹੈ ਜਿਹੜੀ ਇਹ ਇਨਸਾਨਾਂ ਲਈ ਹੈ, ਨਾ ਕਿ ਗਧੇ ਲਈ, ਕਿ ਇੱਕੋ ਬੰਦਾ ਵਾਰ-ਵਾਰ ਆਪਾਂ ਨੂੰ ਕਿਸੇ ਵੀ ਗੱਲ 'ਚ ਉਲਝਾ ਲੈਂਦਾ ਤਾਂ ਆਪਾਂ ਵਾਰੀ-ਵਾਰੀ ਉਸ ਕੋਲ ਜਾਂਦੇ ਹਾਂ। ਇਹ ਗੱਲ ਤੋਂ ਗੁਰੇਜ਼ ਕਰੋ।